ਦੋਸਤੋ, ਇੱਕ ਚੀਜ਼ ਦਿਖਾਉਣੇ ਆ ਤੁਹਾਨੂੰ। ਆਸ ਕੀ ਚੀਜ਼ ਹੁੰਦੀ ਹੈ? ਆਸ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਮਤਲਬ ਕਿ ਜਿਹੜੀ ਕਿਸੇ ਕਿਸੇ ਤੱਕ ਆਪਾਂ ਉਦੋਂ ਰੱਖ ਸਕਦੇ ਹਾਂ ਜਦੋਂ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਨੂੰ ਇੱਥੋਂ ਇਹ ਚੀਜ਼ ਮਿਲ ਜੂਗੀ। ਹੁਣ ਆਹ ਵਿਚਾਰਾ ਡੌਗ ਹੈ ਤੇ ਵੈਸੇ ਆਪਾਂ ਡੌਗ ਲਵਰ ਹਾਂ, ਪਰ ਆਹ ਮੇਰੀ ਮਾਤਾ ਬੈਠੀ ਹੈ। ਹੁਣ ਦੇਖੋ, ਸਾਰਿਆਂ ਨੇ ਰੋਟੀ ਖਾ ਕੇ ਸਾਰੇ ਚਲੇ ਗਏ ਆਪੋ ਆਪਣੇ ਕਮਰਿਆਂ ਦੇ ਵਿੱਚ ਤੇ ਸਾਰਾ ਕੰਮ ਨਿਬੜਿਆ ਪਿਆ, ਭਾਂਡਾ ਠੀਕਰ ਸਾਰਾ ਚੱਕਿਆ ਪਿਆ। ਤੇ ਇਹ ਡੌਗ ਮਤਲਬ ਕਿ ਡੇਲੀ ਇਹਨੇ ਆਉਣਾ, ਕਿਉਂਕਿ ਇਹਨੂੰ ਪਤਾ ਹੈ ਮੇਰੀ ਵੀ ਇੱਥੇ ਰੋਟੀ ਮੈਨੂੰ ਮਿਲਦੀ ਹੈ। ਇਹਨੂੰ ਆਸ ਹੁੰਦੀ ਹੈ ਵੀ ਮੈਨੂੰ ਇੱਥੇ ਰੋਟੀ ਮਿਲੂਗੀ ਤੇ ਆ ਕੇ ਇਹ ਬਾਹਰ ਖੜਕਾਉਂਦਾ ਆਪ। ਬਾਕੀ ਮੰਮੀ ਦੱਸੂਗੀ। ਮੰਮੀ, ਕੀ ਗੱਲਬਾਤ ਹੈ, ਕੀ ਗੱਲ ਸਿਸਟਮ ਹੈ, ਮੈਨੂੰ ਦੱਸ। ਇਹ ਕੀ ਕੁੱਤਾ ਇਹ ਡੇਲੀ ਆਉਂਦਾ ਆਪਣੇ?
ਹਾਂ, ਡੇਲੀ ਆਉਂਦਾ ਜੀ। ਜੇ ਆਪਾਂ ਰੋਟੀ ਖਾ ਕੇ ਆਪਣਾ ਬਾਹਰ ਡਾ ਲੈਂਦੇ ਆ ਤਾਂ ਮੈਂ ਇਹਦੀਆਂ ਰੋਟੀਆਂ ਦੋ ਰੱਖਣੀ ਰੱਖਣੀਆਂ, ਫਿਰ ਇਹ ਆ ਕੇ ਬਾਹਰ ਖੜਕਾਉਂਦਾ, ਫਿਰ ਇਹਨੂੰ ਮੈਂ ਰੋਟੀ ਪਾਉਣੀ ਆ।
ਦੇਖ ਲਓ,
ਕਈ ਵਾਰੀ ਰੋਟੀ ਹੁੰਦੀ ਨਹੀਂ, ਸਾਡੇ ਰਿਸ਼ਤੇਦਾਰ ਚ ਲੱਡੂ ਆ ਗਏ, ਮੈਂ ਰਾਤ ਨੂੰ ਰੋਟੀ ਹੈ ਨਹੀਂ ਸੀ, ਇਹਨੂੰ ਲੱਡੂ ਪਾਏ। ਇੱਕ ਦਿਨ ਸਾਡੇ ਆਟਾ ਚੱਕਿਆ ਪਿਆ ਸੀ, ਉਹਦੇ ਵੀ ਰੋਟੀ ਹੈ ਨਹੀਂ ਸੀ, ਫਿਰ ਮੈਂ ਤੁਰਤ ਪਕਾ ਕੇ ਖਵਾਈ।
ਕਿਆ ਬਾਤ ਹੈ। ਇਹ ਮੋਹ, ਇਹ ਝਾਕ ਕਰਕੇ ਆਉਂਦਾ, ਇਹ ਮੋਹ ਪਿਆਰ ਦੀ ਗੱਲ ਹੈ ਸਾਰੀ।
ਵੀ ਝਾਕ ਕਰਕੇ ਆਉਂਦਾ।
ਦੇਖੋ,
ਹੁਣ ਮੈਂ ਬਾਹਰ ਖੋਲ ਕੇ ਸਪੈਸ਼ਲ ਇਹਨੂੰ ਰੋਟੀ ਪਾਈ ਆ, ਵੀ ਆਪ ਤਾਂ ਖਾ ਲਈ, ਵੀ ਬਾਹਰ ਚ ਖੜਾ।
ਦੇਖ ਲਓ, ਇਹ ਮਮਤਾ ਹੁੰਦੀ ਹੈ, ਇਹ ਮਮਤਾ ਹੁੰਦੀ ਹੈ। ਤੇ ਇੱਕ ਕੁੱਤਾ ਹੋਰ ਬੈਠਾ ਉਧਰ, ਉਹ ਬਿਮਾਰ ਆ ਵਿਚਾਰਾ, ਉਹ ਘੱਟ ਖਾਂਦਾ ਰੋਟੀ, ਉਹਨੂੰ ਕੱਚੀ ਲੱਸੀ ਪਈ ਹੈ।
ਉਹ ਬਿਮਾਰ ਆ ਵਿਚਾਰਾ, ਉਹਨੂੰ ਕੱਚੀ ਲੱਸੀ ਕਰਕੇ ਪਿਆਈ ਆ ਪਹਿਲਾਂ।
ਤੇ ਇਹ ਕੀ, ਇਹ ਕਾਹੇ ਦੇ ਭੁੱਖੇ ਆ? ਇਹ ਕਾਹੇ ਦੇ ਭੁੱਖੇ ਨਹੀਂ, ਇਹ ਪਿਆਰ ਦੇ ਭੁੱਖੇ ਨੇ। ਇਹ ਜਿੰਨਾ
ਇੱਕ ਲੋਕ ਹੁੰਦੇ ਆ ਵਿੱਚ ਡੰਡਾ ਮਾਰ ਕੇ ਇਹਨਾਂ ਨੂੰ ਪਰਾਂ ਦਵਲ ਦਿੰਦੇ ਆ, ਇਹਨਾਂ ਨੂੰ ਵੀ ਭੁੱਖ ਲੱਗੀ ਹੁੰਦੀ ਆ, ਡੰਡਾ ਨਹੀਂ ਮਾਰਨਾ ਚਾਹੀਦਾ ਕਦੇ।
ਇਹਨਾਂ ਨੂੰ ਭੁੱਖ ਲੱਗੀ ਹੁੰਦੀ ਹੈ, ਇਹ ਕਿੱਧਰ ਜਾਣ? ਹਾਂ, ਇਹ ਰੋਟੀ ਪਰਮਾਤਮਾ ਨੇ ਰੋਟੀ ਪਹਿਲਾਂ ਇਹਨੂੰ ਦਿੱਤੀ ਹੈ ਤੇ ਫੇਰ ਆਪਾਂ ਨੂੰ ਮਿਲੀ ਹੈ।
ਹਾਂ, ਇਹਨਾਂ ਨੂੰ ਵੀ ਰੋਟੀ ਚਾਹੀਦੀ ਆ। ਸਭ ਤੋਂ ਪਹਿਲਾਂ ਰੋਟੀ ਇਸੇ ਨੂੰ ਬਖਸ਼ੀ ਸੀ, ਫੇਰ ਆਪਾਂ ਨੂੰ ਮਿਲੀ ਆ।
ਇਹ ਇੱਕ ਝਾਕ ਲੈ ਕੇ ਆਉਂਦਾ ਵਿਚਾਰਾ, ਆਸ ਲੈ ਕੇ ਆਉਂਦਾ।
ਕਿਸੇ ਨੇ ਡੰਡਾ ਮਾਰ ਕੇ ਇਹਦੀ ਲੱਤ ਵੀ ਤੋੜ ਰੱਖੀ ਆ, ਵਿਚਾਰਾ ਲੱਤ ਚੱਕੀ ਖੜਾ ਵਾ,
ਮਾੜੀ ਗੱਲ ਹੈ ਭਾਈ। ਦੋਸਤੋ, ਜੇ ਰੋਟੀ ਨਹੀਂ ਪਾਉਣੀ ਹੁੰਦੀ ਤਾਂ ਬਾਈ ਬੇਨਤੀ ਹੈ ਯਾਰ, ਇਹਨਾਂ ਨੂੰ ਮਾਰਿਆ ਨਾ ਕਰੋ, ਕਿਉਂਕਿ ਇਹਨਾਂ ਦੇ ਵਿੱਚ ਵੀ ਜਾਨ ਹੈ।
ਤੇ ਡੰਡੇ ਨਾਲ ਮਾਰਿਆ।
ਤੇ ਕਿਉਂਕਿ ਇਹ ਕੁਛ ਨਹੀਂ ਮੰਗਦੇ, ਇਹ ਸਿਰਫ ਇੱਕ ਰੋਟੀ ਦੀ ਆਸ ਨਾਲ ਤੁਹਾਡੇ ਘਰ ਆਉਂਦੇ ਨੇ।
ਜੇ ਰੋਟੀ ਇਹਨੂੰ ਮੈਂ ਬੇਟਾ ਪਾਉਂਦੀ ਨਾ, ਫੇਰ ਵੀ ਬਾਹਰ ਚ ਬਹਿੰਦਾ ਸੀ, ਫੇਰ ਵੀ ਰਾਖੀ ਰੱਖਦਾ ਮੇਰੇ ਘਰ,
ਤੇ ਜੇ ਰੋਟੀ ਨਹੀਂ, ਅੱਛਾ, ਇਹ ਸਭ ਤੋਂ ਵਫਾਦਾਰ ਜਾਨਵਰ ਹੈ। ਇਹ ਫਿਰ ਵੀ ਇਹਨੇ ਬਾਹਰ 'ਚ ਬੈਠਣਾ।
ਫੇਰ ਵੀ ਇਹਨੇ ਬਾਹਰ ਚ ਹੀ ਬੈਠਣਾ ਸੀ। ਫੇਰ ਆਪਦਾ ਮਨ ਖਰਾਬ ਹੁੰਦਾ ਸੀ ਵੀ ਇਹ ਰੋਟੀ ਨੀ ਇਹਨੂੰ ਅੱਜ ਮਿਲੀ।
ਦੇਖ ਲਓ, ਮਾਤਾ ਕਹਿੰਦੀ ਵੀ ਮੇਰਾ ਆਪਦਾ ਵੀ ਮਨ ਖਰਾਬ ਹੁੰਦਾ ਵੀ ਜੇ ਦਿਨ ਰੋਟੀ ਨਹੀਂ ਮਿਲਦੀ।
ਹਾਂ,
ਤੇ ਕਈ ਵਾਰ ਮਤਲਬ ਕਿ ਇਦਾਂ ਵੀ ਹੋਇਆ ਵੀ ਮਾਤਾ ਨੇ ਸਪੈਸ਼ਲ, ਕਈ ਵਾਰ ਜਿਵੇਂ ਰੋਟੀ ਖਤਮ ਹੋ ਜਾਂਦੀ ਹੈ ਤਾਂ ਸਪੈਸ਼ਲ ਆਟਾ ਗੁੰਨ ਕੇ ਸਪੈਸ਼ਲ ਵੀ ਖਵਾਈ ਹੈ, ਕਿਉਂਕਿ ਇਹ ਇਹਨਾਂ ਦਾ ਦਿੱਤਾ ਹੀ ਖਾਂਦੇ ਹਾਂ ਆਪਾਂ, ਕਿਉਂਕਿ ਪਰਮਾਤਮਾ ਸਭ ਦੇਖਦਾ ਦੋਸਤੋ, ਇਹਨਾਂ ਨੂੰ ਵੀ।
ਖਵਾਈ। ਆਪਾਂ ਤਾਂ ਸੌਂ ਜਾਂਗੇ ਸਾਰੀ ਰਾਤ ਹੀ, ਆਪਣੇ ਬਾਰ 'ਚ ਬੈਠਣੇ।
ਇਹ ਰਾਖੀ ਕਰਦੇ, ਹਾਂ, ਇਨਸਾਨ ਨਾਲੋਂ ਵੱਧ ਵਫਾਦਾਰ ਨੇ ਇਹ। ਤੇ ਜਿੰਨਾ ਹੋ ਸਕਦਾ।
ਸਾਰੇ ਪਏ ਨੇ। ਹੁਣ ਮੈਂ ਜਾਣਾ ਸੀ, ਜੇ ਪੈਣਾ ਸੀ, ਮੈਨੂੰ ਦਿਸ ਗਿਆ, ਮੈਂ ਗੇਟ ਖੋਲ੍ਹ ਕੇ ਰੋਟੀ ਪਾਈ ਆ ਇਹਨੂੰ।
ਬਹੁਤ ਵਧੀਆ ਗੱਲ ਹੈ ਬਾਈ, ਕਿਉਂਕਿ ਯਾਰ ਕਿਸੇ ਦਾ ਕੋਈ ਕੁਝ ਨਹੀਂ ਖਾਂਦਾ ਹੁੰਦਾ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਬਾਈ। ਤੁਸੀਂ ਦੇਖ ਸਕਦੇ ਹੋ ਹੁਣ ਲਗਭਗ 9:30 ਦਾ ਟਾਈਮ ਹੋ ਗਿਆ, ਲਗਭਗ ਸਾਰੇ ਪੈ ਗਏ। ਤੇ ਮਾਤਾ ਨੇ, ਜਦੋਂ ਮਾਤਾ ਨੂੰ ਪਤਾ ਲੱਗਿਆ ਵੀ ਇਹ ਬਾਰ ਖੜਕਾਈ ਜਾਂਦਾ ਹੈ, ਤਾਂ ਇਹਨੂੰ ਇਹਦੀ ਰੋਟੀ ਜਿਹੜੀ ਉਹ ਰੱਖੀ ਪਈ ਹੁੰਦੀ ਹੈ। ਅੱਜ ਇਹ ਲੇਟ ਹੋ ਗਿਆ ਥੋੜ੍ਹਾ ਜਿਹਾ। ਤੇ ਇਹ ਇੱਕ ਆਸ ਦੀ ਗੱਲ ਮੈਂ ਜਿਵੇਂ ਆਪਾਂ ਪਹਿਲਾਂ ਕਰੀ ਹੈ ਵੀ ਇੱਕ ਆਸ ਹੁੰਦੀ ਹੈ, ਜਾਨਵਰ ਨੂੰ ਵੀ ਇੱਕ ਆਸ ਹੁੰਦੀ ਹੈ, ਜਿੱਥੋਂ ਉਹਨੂੰ ਰੋਟੀ ਪਊਗੀ ਉਹ ਤਾਂ ਉੱਥੇ ਹੀ ਆਊਗਾ।
ਉੱਥੇ ਹੀ ਆਊਗਾ।
ਤੇ ਇੱਕ ਗੱਲ ਫੇਰ ਆਪਾਂ ਦੁਬਾਰੇ ਕਹਿੰਦੇ ਹਾਂ ਬਾਈ ਵੀ ਜੇ ਰੋਟੀ ਪਾਉਣ ਦੀ ਔਕਾਤ ਨਹੀਂ ਹੁੰਦੀ ਤਾਂ ਬੇਨਤੀ ਹੈ ਕਿ ਇਹਨਾਂ ਨੂੰ ਮਾਰਿਆ ਵੀ ਨਾ ਕਰੋ ਯਾਰ।
ਇਹ ਕਿਹੜਾ ਬੋਲ ਕੇ ਦੱਸ।
ਇਹ ਕਿਹੜਾ ਬੋਲ ਕੇ ਦੱਸਦੇ ਨੇ, ਇਹ ਬੇਜ਼ਬਾਨ ਨੇ, ਠੀਕ ਹੈ। ਤੇ ਇੰਨੀ ਕੁ ਗੱਲ ਸੋਚਿਆ ਤੁਹਾਨੂੰ ਦਿਖਾਇਆ ਜਾਵੇ। ਇਹ ਜੀਵ ਕੁਛ ਨਹੀਂ ਮੰਗਦਾ ਵੀ, ਇਹ ਪਿਆਰ ਮੰਗਦਾ। ਇਹਦੀ ਲੱਤ ਤੋੜ ਰੱਖੀ ਹੈ ਕਿਸੇ ਨੇ ਯਾਰ।
ਕਿਸੇ ਨੇ ਡੰਡਾ ਮਾਰ ਕੇ ਵਿਚਾਰੇ ਲੱਤ ਵੀ।
ਤੇ ਆਹ ਦੇਖ ਲਓ, ਅੱਜ ਰੋਟੀ ਵੀ ਇਹ ਤੋਂ ਥੋੜ੍ਹੀ ਖਾਧੀ ਗਈ ਹੈ ਵਿਚਾਰੇ ਤੋਂ। ਠੀਕ ਹੈ, ਹੋ ਸਕਦਾ ਆਪਣੀ ਵੀਡੀਓ ਨੂੰ ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਬਾਈ। ਸੋ ਬਹੁਤ ਬਹੁਤ ਧੰਨਵਾਦ।